بوزلو پرهتا ديرو ديو ديو ماما او کدي نه گوتو او تا پر نو نو ماما ايا جي ميراب ਉਰੇ ਜੀ ਭਰਾ ਲੜ ਕੇ ਲੈ ਗਿਆ ਹੀ ਕੋਈ ਕਰਨੀ ਹੀ ਹੈਗੇ ਮੈਂ ਬੱਚਿਆਂ ਨੂੰ ਆਪਣੀ ਭੈਣ ਨੂੰ ਵੀ ਲੈ ਗਏ ਮੈਂ ਹੀ ਕੋਈ ਕਰਨੀ ਹੀ ਦੋਵੇਂ ਜੀ ਘਾਰੀ ਦੋਵੇਂ ਜੀ ਲੜੇ ਨੇ ਅਈ ਕੋਈ ਕਰਨੀ ਹੀ ਹੈਗੇ ਮੇਰਾ ਬੱਚਾ ਚੜ ਗਿਆ ਅੱਜ ਮੇਰਾ ਬੱਚਾ ਚੜ ਗਿਆ ਅੱਜ ਮੇਰਾ ਬੱਚਾ ਚੜ ਗਿਆ ਮੇਰਾ ਬੱਚਾ ਚੜ ਗਿਆ ਰੱਬਾ ਮੇਰਾ ਬੱਚਾ ਚੜ ਗਿਆ ਮੇਰਾ ਬੱਚਾ ਚੱਲ ਗਿਆ ਝਗੜਾ ਚੱਲਦਾ ਸੀ ਤੁਹਾਡੀ ਦੋਨਾਂ ਦਾ ਝਗੜਾ ਚੱਲਦਾ ਸੀ ਦੋਵੇਂ ਚੰਗੇ ਭਲੇ ਆਪਣੀ ਭੈਣ ਦੇ ਪੇਕੇ ਗਏ ਸੋਰੇ ਗਏ ਹੀ ਜੀਜਾ ਮਰ ਗਿਆ ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਘਰ ਰਾਤ ਨੂੰ ਰਾਤ ਲੜ ਪਏ ਨੇ ਦੋਵੇਂ ਜੀ ਅਸੀਂ ਕੋਈ ਘਰ ਨਹੀਂ ਜੋ ਉਹਨੇ ਦਾਣਾ ਸਰਦਾ ਸਾਰਾ ਬਾਹਰ ਚੁੱਕ ਕੇ ਮਾਰ ਦਿੱਤਾ ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ ਮੈਂ ਨਹੀਂ ਰੋਟੀ ਪਕਾਉਣੀ ਪਕਾਣੀ ਮੈਂ ਕੁਝ ਨਹੀਂ ਕਰਨਾ ਮੈਂ ਮੈਂ ਕੁਝ ਨਹੀਂ ਕਰਨਾ ਇੱਥੇ ਨਹੀਂ ਹੈਗੀ ਉਹ ਲੈ ਗਏ ਦੇ ਭਰਾ ਦੋ ਆਏ ਭਰਾ ਲੈ ਗਏ ਉਹਦੇ ਦੋਨੇ ਭਰਾ ਬੱਚਿਆਂ ਨੂੰ ਹੀ ਕੁੱਟ ਕੇ ਖੜਿਆ ਬੱਚਿਆਂ ਮੇਰੇ ਨੂੰ ਹੀ ਬੋਤਰਿਆਂ ਨੂੰ ਕੁੱਟ ਕੇ ਲੈ ਕੇ ਗਏ ਇਥੋਂ ਉਹ ਲੈ ਗਏ ਕੁੱਟ ਕੇ ਇਥੋਂ ਮੈਂ ਆਈ ਮੈਨੂੰ ਮਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ ਬੋਦੋ ਬਦੀ ਕੁੱਟ ਕੇ ਲੈ ਕੇ ਗਏ ਨੇ ਇਹਨਾਂ ਨੂੰ ਕਿਹੜੇ ਕਾਰਨ ਸੁਇਸਾਈਡ ਕੀਤਾ ਦੋਨੇ ਜੀਆਂ ਦਾ ਦੋਨੇ ਜੀ ਹੀ ਲੜਦੇ ਇਹ ਦੋਵੇਂ ਜੀਆਂ ਦਾ ਝਗੜਾ ਜੋ ਮਰਜੀ ਮੂਹ ਉਹਦੇ ਜੋ ਮਰਜੀ ਚੋਕੇ ਮਾਰਦੀ ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ ਮੈਂ ਰੰਡੀ ਜਨਾਨੀ ਆ ਅੱਜ ਸੱਚੀ ਰੰਡੀ ਹੋ ਗਈ ਓਏ ਅੱਜ ਸੱਚੀ ਰੰਡੀ ਹੋ ਗਈ ਭਾਬੀ ਦੋਵੇਂ ਆਪਸ ਦੇ ਵਿੱਚ ਲੜਦੇ ਇਥੇ ਰਾਤ 18 ਤਰੀਕ ਨੂੰ ਔਰ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿੱਤਾ ਤੇ ਕਹਿੰਦੀ ਇਹ ਮਾਰਦਾ ਕੁੱਟਦਾ ਮੈਨੂੰ ਜੀ ਕਦੀ ਆ ਬਤਾਰਾ ਫੜਦੀ ਕਦੀ ਕੋਸ਼ਿਸ਼ ਕਰਦੀ ਤੇ ਹੋਰ ਤੁਹਾਡੇ ਸਾਡੇ ਵੱਡੇ ਤਾਇੀ ਦੇ ਬੇਟੇ ਆਏ ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ ਕਹਿੰਦੇ ਇਹਦੀ ਲੱਤਾਂ ਬਾਹਾਂ ਤੋੜ ਦੋ ਇਹਨੂੰ ਮਾਰ ਦੋ ਫੜ ਕੇ ਇਹਨੂੰ ਨਾ ਇੱਥੇ ਰਹਿਣ ਦਿਓ ਇਹ ਮੈਨੂੰ ਮਾਰਦਾ ਵਾ ਜੀ ਇਹੋ ਗੱਲਾ ਕਰਦੀ ਤੇ ਬਾਅਦ ਚ ਉਹਨਾਂ ਨੇ ਉੱਥੇ ਜਾ ਕੇ ਰਿਪੋਰਟ ਲਿਖਾਤੀ ਥਾਣੇ ਦੇ ਵਿੱਚ 10 12 ਦਿਨਾਂ ਬਾਅਦ ਉਹਨਾਂ ਨੇ ਥਾਣੀ ਵਿੱਚ ਰਿਪੋਰਟ ਲਖਾਈ ਜਾ ਕੇ ਇਹ ਉਹ ਲੈਣ ਵਿਚਾਰਾ ਜਾਂਦਾ ਸੀ 6 ਵਾਰੀ ਗਿਆ ਲੈਣ ਥਾਣੇ ਦੇ ਵਿੱਚ ਤੇ ਉਹਨਾਂ ਨੇ ਇਹੋ ਗੱਲ ਆਖੀ ਉਹ ਕਹਿੰਦੇ ਵੀ ਉਹਨ ਜੀ ਹੁੰਦੇ ਤੁਹਾਨੂੰ ਵਿਚਾਰ ਨੂੰ ਦਬਕੇ ਦਬਕੇ ਮਾਰ ਕੇ ਤੇ ਭਜਾ ਦਿੰਦੇ ਸੀ ਹਰ ਵਾਰੀ ਹੁਣ ਕੀ ਮੰਗ ਕੀ ਕਰਦੇ ਜੀ ਹੁਣ ਮੰਗ ਕੀ ਕਰਦੇ ਹੋ ਐਂ ਆਨੇ ਵੀ ਉਹਨਾਂ ਨੂੰ ਸਹਾ ਮਿਣੀ ਚਾਹੀਦੀ ਆ ਜੀ ਔਰ ਜਿੰਨੀ ਆ ਰਹੇ ਆਂਦੇ ਉਹਨੂੰ ਇੱਥੇ ਲੜਾਈ ਝਗੜਾ ਕਰਦੀ ਕਦੀ ਉਹਦੇ ਸਿਰ 'ਤੇ ਪਲਾਸ ਮਾਰ ਦਿੰਦੀ ਕਦੀ ਉਹਨੂੰ ਥਾਪੀਆਂ ਮਾਰ ਦਿੰਦੀ ਸੀ ਉੱਤੇ ਪੁਲਿਸ ਆਈ ਮੋਕੇ ਤੇ ਹਾਂਜੀ ਪੁਲਿਸ ਆਈ ਏ ਮੋਕੇ ਤੇ ਉਹਨਾਂ ਨੇ ਕੀ ਕੀਤਾ ਉਹ ਕਾਰਵਾਈ ਕਰਨਗੇ ਜੀ ਹੁਣ ਠੀਕ ਹੈ ਜੀ ਸਰ ਇਹ ਸਿੱਤੇ ਉਧਰ ਹੈ ਕਿ ਸਰ ਘਰ ਤੇ ਇੱਥੇ ਕੋਈ 7:30 ਵਜੇ ਇਹ ਜਿਹੜਾ ਵਾਪਨਾ ਹੋਇਆ ਵਾ ਤੇ ਇੱਥੇ ਘਰ ਕੋਈ ਨਹੀਂ ਹੈਗਾ 6:30 ਵਜੇ ਸਾਰੇ ਚਲੇ ਗਏ ਘਰੋਂ ਤੇ ਉਸ ਤੋਂ ਬਾਅਦ ਇਹ ਭਰਾ ਆਇਆ ਸੀ ਇਹਨਾਂ ਨੇ ਦੇਖਿਆ ਇਥੋਂ ਦੀ ਇਹ ਪੱਖੇ ਨਾਲ ਲੈ ਲੈ ਤੂੰ ਸੈਟ ਕੀਤੀ ਕੀ ਕਾਰਨ ਕੀ ਲੱਗਦਾ ਸੁਇਸਾਈਡ ਦਾ ਕਾਰਨ ਦੇਖੋ ਜੀ ਇਹਨਾਂ ਦਾ ਜਿਹੜਾ ਹੈਗਾ ਵਾ ਉਹ ਝਗੜਾ ਹੈ ਨਹੀਂ ਵਾਈਫ ਦਾ ਤੇ ਸਹੁਰਿਆਂ ਵੱਲੋਂ ਇਹਦੇ ਧਮਕੀਆਂ ਧਮਕੀਆਂ ਲਾਈਆਂ ਰਹੀਆਂ ਨੇ ਸਹੁਰੇ ਵਾਲੇ ਧਮਕੀ ਲਾਉਂਦੇ ਸੀ ਕਾਦੇ ਕਰਕੇ ਧਮਕੀ ਕਿਉਂ ਲਾਉਂਦੇ ਸੀ ਕੋਈ ਪਤਾ ਇਹੋ ਕਿ ਆਪਣਾ ਕੁੜੀ ਨੂੰ ਅਹੀਂ ਨਹੀਂ ਭੇਜਣਾ ਬੱਚੇ ਨਹੀਂ ਦੇਣੇ ਭਵਾਨ ਨਹੀਂ ਕਰਨਾ ਉਹ ਐਸੇ ਟੈਨਸ਼ਨ ਦੇ ਵਿੱਚ ਜਿਹੜਾ ਇਹ ਕੰਮ ਹੋ ਗਿਆ ਹੁਣ ਪੁਲਿਸ ਨੂੰ ਤਾਂ ਬਲੇਡ ਗਈ ਪੁਲਸਾਈ ਮੌਕੇ ਤੇ ਹਾਂਜੀ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ? ਪੁਲਿਸ ਵੱਲੋਂ ਕਾਰਵਾਈ ਹੈਗੀ ਹੋਈ ਆ ਉਹਨਾਂ ਨੇ ਬਿਆਨ ਲਿਖ ਲੈਨੇ ਤੇ ਡੈੱਡ ਬੋਡੀ ਜਿਹੜੀ ਉਹ ਪੋਸਟਮਾਨ ਤੇ ਖੜਦੇ ਨੇ। ਬਾਕੀ ਜੋ ਵੀ ਇਕੱਲੇ ਸ਼ਰੇ ਕਾਰਵਾਈ ਕੀਤੀ ਜਾਗੀ ਬੋਲਤੋਂ ਪੁਲਿਸ। ਇਹ ਰਾਜੇਨ ਨਾਮ ਦਾ ਲੜਕਾ ਜੀ 40 ਸਾਲ ਦਾ ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ। ਤੇ ਸਰ ਇਹ ਕਿੰਨੇ ਕੁ ਮਹੀਨਾ ਸੁਸਾਈਡ ਹੋਇਆ? ਸਾਨੂੰ ਤਾਂ ਹੁਣੇ ਅੱਧਾ ਘੰਟਾ ਪਤਾ ਲੱਗਿਆ ਜੀ ਪਿੰਨ ਸਾਡੇ ਕੋਲੇ ਚੁੰਕ ਕੇ ਆਏ ਤੇ ਅਸੀਂ ਨਾਲ ਦੇ ਨਾਲ ਆਏ। ਸਰ ਇਹ ਕਾਰਨ ਕੀ ਹੈ ਜਿਹੜਾ ਸੁਸਾਈਡ ਕੀਤਾ ਗਿਆ ਕਾਰਨ ਇਹਨਾਂ ਦਾ ਮੈਟ੍ਰੀਮੋਨিয়াল ਡਿਸਪਿਊਟ ਹੈ ਜੀ ਜੋ ਇਹਨਾਂ ਦੀ ਵਰਸ਼ਨ ਹੈ ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪੂਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪਕੇ ਪਰਵਾਰ ਗਈ ਹੋਈ ਹੈ ਜੀ ਤੇ ਅੱਜ ਇਹ ਘਰੇ ਕਾਰਵਾਈ ਕੀ ਕੀਤੀ ਗਈ ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਡ ਕਮਿਟ ਕੀਤਾ ਨੇ ਪੱਖੇ ਦੇ ਨਾਲ ਫਾਲ ਲੈ ਲਿਆ ਜੀ ਤੇ ਆ ਕੇ ਹੁਣ ਇਹਨਾਂ ਦਾ ਵਰਸ਼ਨ ਦੇਖਦੇ ਆਂ ਵੀ ਕੀ ਸਟੇਟਮੈਂਟ ਲਿਖਾਉਂਦੀ ਉਹਦੇ ਅਕੋਰਡਿੰਗ ਕਰ ਕੋਈ ਸੁਸਾਈਡ ਲੈਟਰ ਲਿਖਿਆ ਗਿਆ ਨਹੀਂ ਹਜੇ ਨਹੀਂ ਪਤਾ ਤੇ ਪੁਲਸ ਕੋ ਕੀ ਕਰ ਰਹੀ ਹੈ ਹਾਂਜੀ ਜੋ ਕਾਨੂੰਨੀ ਕਾਰਵਾਈ ਹੋਗੇ ਨੇ ਜੇ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਹੋਏਗੀ ਕਰਾਂਗੇ ਠੀਕ